ਪਟੀਸ਼ਨ ਪਾਈ ਸੀ ਕਿ ਸੀਵਰ ਲੈ ਕੇ ਬੜੀ ਦਿੱਕਤ ਆ ਰਹੀ ਹੈ ਗਿੱਦੜਬਾਹਾ ਬਲਾਕ ਚ, ਕੀ ਸੀ ਉਹ?
ਸੋ ਦੇਖੋ ਜੀ, ਜਿਹੜੀ ਹਾਈ ਕੋਰਟ ਚ ਪਟੀਸ਼ਨ ਦਰਜ ਕੀਤੀ ਆ, ਉਹ ਇਹ ਕੀਤੀ ਹੈ ਕਿ ਮੁਕਤਸਰ ਤੇ ਗਿੱਦੜਬਾਹਾ ਦੇ ਜਿਹੜੇ ਸੀਵਰੇਜ ਦੇ ਹਾਲਾਤ ਆ, ਉਹ ਬਹੁਤ ਮਾੜੇ ਹੈ। ਗਲੀਆਂ ਦੇ ਵਿੱਚ ਪਾਣੀ ਤੁਰਿਆ ਫਿਰਦਾ ਹੈ। ਸੀਵਰੇਜ ਬੋਰਡ ਸਾਨੂੰ ਕਿਸੇ ਗੱਲ ਦਾ ਨਿਆਂ ਨਹੀਂ ਦੇ ਰਿਹਾ। ਅੱਜ ਡੇਢ ਮਹੀਨਾ ਹੋ ਗਿਆ ਇੱਕ ਪਾਈਪ ਟੁੱਟੀ ਨੂੰ। ਸਰਕਾਰ ਸੁੱਤੀ ਪਈ ਰਹੀ। ਪਹਿਲਾਂ ਤਾਂ ਟੈਂਡਰ ਹੀ ਨਹੀਂ, ਲੋਕਾਂ ਨੂੰ, ਠੇਕੇਦਾਰਾਂ ਨੂੰ ਕਹਿੰਦੀ ਰਹੀ, ਤੁਸੀਂ ਪਾ ਦਿਓ ਪਾਈਪ, ਤੁਸੀਂ ਪਾ ਦਿਓ। ਜਦੋਂ ਟੈਂਡਰ ਨਹੀਂ ਹੋਊਗਾ, ਕਾਹਦੇ ਨਾਲ ਪਾਈਪ ਪਾਉਣਗੇ ਉਹ?
ਰਿਪੇਅਰ ਲਈ ਪੈਸੇ ਆਪਾਂ ਹੀ ਦਿੱਤੇ ਆ ਜੀ।
ਇਦੂੰ ਪਹਿਲਾਂ ਜਿਹੜੀ ਡੀਸਿਲਟਿੰਗ ਦਾ ਕੰਮ ਕਰ ਰਿਹਾ ਹੈ, ਜਿਹੜਾ ਚੱਲ ਰਿਹਾ ਸੁਪਰ ਸੱਕਰ ਮਸ਼ੀਨ, ਇੱਕ ਦੋ ਚਾਰ ਮੰਡੀ ਦੇ ਲੋਕ ਗਏ ਸੀ, ਕਹਿੰਦੇ ਵੀ ਇਹ ਪੈਸਾ, ਉਹ ਜਿਹੜਾ ਪੈਸਾ ਹੈ, ਉਹ ਪੈਸਾ ਜਿਹੜਾ ਸਾਨੂੰ ਆਬਾਦੀ ਦੇ ਹਿਸਾਬ ਨਾਲ ਸੈਂਟਰ ਗਵਰਨਮੈਂਟ ਪੈਸਾ ਦਿੰਦੀ ਹੈ ਕਿ ਟਾਈਡ ਫੰਡ, ਟਾਈਡ ਔਰ ਅਨਟਾਈਡ ਫੰਡ, ਉਹਦੇ ਤਹਿਤ ਅਸੀਂ ਕਰਾ ਰਹੇ ਹਾਂ।
ਟਾਈਡ ਫੰਡ।
ਉਹਦੇ ਚ ਪੰਜਾਬ ਸਰਕਾਰ ਦਾ ਧੇਲਾ ਰੋਲ ਨਹੀਂ ਹੈ। ਮੇਨ ਰਾਈਜ਼ਿੰਗ ਲਾਈਨ ਅਸੀਂ ਇਦੂੰ ਪਹਿਲਾਂ ਨਵੀਂ ਮੈਂ ਪਾ ਚੁੱਕਿਆ, ਜਿਹੜੀ ਕਿ ਕੈਲਕਟਾ ਤੋਂ ਆਈ ਸੀ। ਇਹ ਦੂਸਰੀ ਪਾਈਪ ਹੈ ਜਿਹੜੀ ਕੰਡਮ ਹੋ ਚੁੱਕੀ, ਉਹ ਖਰਾਬ ਹੋ ਗਈ, ਉਹ ਟੁੱਟ ਜਾਂਦੀ ਹੈ। ਇਸ ਕਰਕੇ ਪਾਣੀ ਫਲੋ ਨਾਲ ਚੱਕਿਆ ਨਹੀਂ ਜਾਂਦਾ ਤੇ ਪਾਣੀ ਸੀਵਰੇਜ ਦੀਆਂ ਉਹਨਾਂ ਗਲੀਆਂ ਦੇ ਵਿੱਚ ਆਉਣ ਲੱਗ ਪਿਆ। ਅਲਟੀਮੇਟਲੀ ਅਸੀਂ 5 ਸਾਲ ਸਾਡਾ ਰਾਜ ਰਿਹਾ, ਕਦੇ ਪਾਣੀ ਅਸੀਂ ਵੇਖਣ ਨੂੰ ਨਹੀਂ ਉੱਥੇ ਮਿਲਿਆ ਸੀ, ਪਾਣੀ ਕਦੇ ਖੜਿਆ ਨਹੀਂ ਸੀ ਉਹਨਾਂ ਗਲੀਆਂ ਦੇ ਵਿੱਚ। ਸੋ ਫਿਰ ਮੈਨੂੰ ਹਾਈ ਕੋਰਟ 'ਚ ਮਜਬੂਰਨ ਜਾਣਾ ਪਿਆ। ਮੈਂ ਇਹਨਾਂ ਨੂੰ ਮਿਊਨਿਸਪਲ ਕਮੇਟੀ ਨੂੰ ਲਿਖਿਆ, ਮੈਂ ਮਿਊਨਿਸਪਲ ਕਾਰਪੋਰੇਸ਼ਨ ਦੇ ਚੀਫ ਨੂੰ ਲਿਖਿਆ, ਮੈਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ ਲਿਖਿਆ। ਜਦੋਂ ਕਿਸੇ ਨੇ ਗੱਲ ਨਹੀਂ ਸੁਣੀ, ਸਾਡੇ ਬੰਦੇ ਜਾ ਕੇ ਡੈਲੀਗੇਸ਼ਨ ਮਿਲਦੇ ਸੀ ਤੇ ਅਸੀਂ ਫਿਰ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ। ਅੱਜ ਗਵਰਨਮੈਂਟ ਦੇ ਵਕੀਲਾਂ ਨੇ ਇਹ ਕਿਹਾ ਕਿ ਰਾਜਾ ਵੜਿੰਗ ਤਾਂ ਜੀ ਪਾ ਰਿਹਾ ਹੈ ਇਹ ਪਟੀਸ਼ਨ, ਇਹ ਤਾਂ ਜਾਣਬੁੱਝ ਕੇ ਵੋਟਾਂ ਦਾ ਸਿਲਸਿਲਾ ਹੈ। ਹਾਈ ਕੋਰਟ ਦੇ ਜੱਜ ਨੇ ਕਿਹਾ, ਕਹਿੰਦਾ ਚੁਣਿਆ ਹੋਇਆ ਨੁਮਾਇੰਦਾ ਹੈ ਉੱਥੋਂ ਦਾ, ਮੈਂਬਰ ਆਫ ਪਾਰਲੀਮੈਂਟ ਹੈ, ਪਾਣੀ ਗਲੀਆਂ 'ਚ ਫਿਰ ਰਿਹਾ ਕਿ ਨਹੀਂ ਫਿਰ ਰਿਹਾ? ਬਾਜ਼ਾਰਾਂ 'ਚ ਪਾਣੀ ਘੁੰਮ ਰਿਹਾ ਕਿ ਨਹੀਂ ਘੁੰਮ ਰਿਹਾ? ਚਾਹੇ ਇਹ ਪੋਲੀਟੀਕਲ ਲਾਹਾ ਹੋਵੇ ਨਾ ਹੋਵੇ, ਪਰ ਸਰਕਾਰ ਸੁੱਤੀ ਕਿਉਂ ਪਈ ਹੈ? ਨਾ ਕੇਵਲ ਮੈਂ ਗਿੱਦੜਬਾਹਾ ਦੀ ਪਟੀਸ਼ਨ ਪਾਈ ਹੈ, ਮੈਂ ਮੁਕਤਸਰ ਦੀ ਵੀ ਪਟੀਸ਼ਨ ਪਾਈ ਹੈ, ਕਿਉਂਕਿ ਮੁਕਤਸਰ ਦੇ ਵਿੱਚ ਵੀ ਪਾਣੀ ਗਲੀਆਂ 'ਚ ਤੁਰਿਆ ਫਿਰਦਾ ਹੈ। ਰੀਜ਼ਨ ਬੀਇੰਗ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਪਾਣੀ ਤਰਦਾ ਫਿਰਦਾ ਹੈ। ਸਰਕਾਰ ਸੁੱਤੀ ਪਈ ਹੈ। ਸਰਕਾਰ ਤੀਆਂ ਕਰਾਉਣ ਦੇ ਵਿੱਚ ਮਸ਼ਰੂਫ ਹੈ, ਜਿਹੜੀਆਂ ਕਿ ਹੁੰਦੀਆਂ ਸਾਉਣ ਚ, ਭਾਦੋ ਚ ਹੀ ਕਰਾਈ ਜਾਂਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, 2.75 ਸਾਲ ਕਿਸੇ ਨੇ ਗਿੱਦੜਬਾਹਾ ਦੇ ਵੱਲ ਅੱਖ ਪੱਟ ਕੇ ਨਹੀਂ ਵੇਖਿਆ। ਹੁਣ ਕਹੀ ਜਾਂਦੇ ਆ, ਇਹਨਾਂ ਦੇ ਕਈ ਐਮਸੀ ਕਹੀ ਜਾਂਦੇ ਆ, ਕੋਈ ਅਸੀਂ ਲਿਆਏ ਪਏ, ਉਹ ਕਹਿੰਦਾ ਮੈਂ ਲਿਆਇਆ, ਕੋਈ ਅਨਾਉਂਸ ਕਰੀ ਜਾਂਦਾ ਹੈ। ਮੁੱਖ ਮੰਤਰੀ ਸਾਹਿਬ ਆਏ, ਕਹਿੰਦੇ ਮੈਂ ਸੀਵਰੇਜ ਦੀ ਸਮੱਸਿਆ, ਇੱਕ ਪਾਈਪਲਾਈਨ ਪਾਉਣੀ ਹੈ ਜਨਾਬ, ਉਹਦੇ ਵਾਸਤੇ ਗਿੱਦੜਬਾਹਾ ਦੇ ਲੋਕ ਟੈਕਸ ਪੇ ਕਰਦੇ ਹੈ, ਪੰਜਾਬ ਦਾ ਪੈਸਾ ਹੈ। ਜੇ ਅਸੀਂ ਸੀਵਰੇਜ ਦੀ ਪਾਈਪ ਪਾ ਕੇ ਵੀ ਅਹਿਸਾਨ ਕਰਨਾ ਹੈ ਲੋਕਾਂ ਤੇ, ਤੇ ਫਿੱਟੇ ਮੂੰਹ ਸਾਡੇ ਤੇ।
ਗਿੱਦੜਬਾਹਾ ਜਿਮਨੀ ਚੋਣ ਲੈ ਕੇ ਤੁਸੀਂ ਕੋਈ ਕਿਹਾ ਵੀ ਆਪਨੇ ਚੈਲੰਜ ਕੀਤਾ ਜੀ?
ਉਹ ਚੈਲੰਜ ਤਾਂ ਮੈਂ ਇਹ ਨਹੀਂ, ਚੈਲੰਜ ਤਾਂ ਮੈਂ ਹੁਣ ਬੱਬਰ ਕਿਸੇ ਨੂੰ ਕਰਦਾ ਹੀ ਨਹੀਂ। ਕਿਉਂਕਿ ਹੁਣ ਮੇਰੀ ਉਮਰ ਚੈਲੰਜ ਕਰਨ ਦੀ ਨਹੀਂ ਰਹੀ। ਚੈਲੰਜ ਕਰਦਾ ਹੁੰਦਾ ਮੁੰਡਾ 16 ਤੋਂ 30 ਸਾਲਾਂ ਦਾ ਮੁੰਡਾ ਜਾਂ ਕੁੜੀ। ਹੁਣ 46 ਸਾਲਾਂ ਦਾ ਬੰਦਾ ਕੀ ਚੈਲੰਜ ਕਰੇ? ਪਰ ਮੈਂ ਇਹ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਚੁਣਾਵ ਲੜਨਾ ਚਾਹੀਦਾ ਹੈ। ਸਾਹਮਣੇ ਮਨਪ੍ਰੀਤ ਸਿੰਘ ਬਾਦਲ ਵੀ ਲੜੇ, ਆਪਦੀ ਜ਼ੋਰ ਅਜਮਾਇਸ਼ੀ ਕਰੇ, ਤੇ ਆਮ ਆਦਮੀ ਪਾਰਟੀ ਵੀ ਲੜੇਗੀ। ਇੰਟਰਸਟਿੰਗ ਮੈਚ ਹੋਏਗਾ। ਅੱਜ ਕੱਲ੍ਹ ਲੰਡੂ ਮੈਚ ਕੌਣ ਵੇਖਦਾ ਹੈ? ਪਾਕਿਸਤਾਨ ਤੇ ਇੰਡੀਆ ਦਾ ਜਦੋਂ ਮੈਚ ਹੁੰਦਾ ਹੈ, ਹਰ ਬੰਦਾ ਵੇਖਦਾ ਹੈ। ਤੇ ਫਿਰ ਰਾਜਾ ਵੜਿੰਗ ਵੀ ਰੋਚਕ ਮੁਕਾਬਲੇ ਜਿਹੜੇ ਹੁੰਦੇ ਆ, ਜਿਹੜੇ ਇੰਟਰਸਟਿੰਗ ਮੈਚ ਹੁੰਦੇ ਆ, ਉਹ ਰਾਜਾ ਵੜਿੰਗ 100% ਖੇਡਦਾ ਹੈ। ਮੈਂ ਇਹ ਗੱਲ ਕਹੀ ਹੈ, ਮੈਂ ਬਾਬਾ ਚੈਲੰਜ ਨਹੀਂ ਕੀਤਾ।
ਐਮਪੀ ਦੀ ਵੀ ਖੜ੍ਹਨ।
ਫਿਰ ਕੀ ਹੋ ਗਿਆ ਐਮਪੀ? ਸਾਡਾ ਕੰਮ ਕੀ ਹੈ? ਸਾਡਾ ਕੰਮ ਤਾਂ ਇਲੈਕਸ਼ਨ ਹੀ ਲੜਨਾ ਹੈ।
ਜੀ, ਫਿਰ ਉਹ ਛੱਡ ਕੇ ਲੜੋ।
ਲੜੀ ਜਾਓ। ਯਾਰ, ਇਹ ਤਾਂ ਤੈਨੂੰ ਦੱਸਿਆ, ਇਹ ਤਾਂ ਸਮਾਂ ਦੱਸੂਗਾ ਮੈਂ ਕੀ ਕਰੂੰਗਾ, ਪਰ ਇੰਟਰਸਟਿੰਗ ਮੈਚ ਰਾਜਾ ਵੜਿੰਗ ਖੇਡਦਾ ਹੀ ਖੇਡਦਾ ਹੈ।
ਮਨਪ੍ਰੀਤ ਵਰਕ ਕਰ ਰਿਹਾ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਹੜਾ? ਉਹ ਤਾਂ ਲੋਕ ਦੱਸਣਗੇ, ਮੈਂ ਨਹੀਂ।